ਵਾਰ ਫਿਰ ਵਧੀਆਂ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦੀਆਂ ਮੁਸ਼ਕਿਲਾਂ। ਸਰਦਾਰ ਜੀ 3 ਫਿਲਮ ਨੂੰ ਬੰਦ ਕਰਾਉਣ ਦੀ ਉੱਠ ਰਹੀ ਹੈ ਮੰਗ। ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰ ਗਏ ਹਨ। ਉਹਨਾਂ ਦੀ ਆਉਣ ਵਾਲੀ ਫਿਲਮ ਸਰਦਾਰ ਜੀ 3 ਦੇ ਟ੍ਰੇਲਰ ਵਿੱਚ ਪਾਕਿਸਤਾਨੀ ਅਦਾਕਾਰਾ Hania Aamir ਦੀ ਭੂਮਿਕਾ ਦਿਖਾਈ ਦੇਣ ਤੋਂ ਬਾਅਦ ਫਿਲਮ ਨੂੰ ਬੈਨ ਕਰਨ ਦੀ ਮੰਗ ਜ਼ੋਰ ਫੜ ਰਹੀ ਹੈ। ਹੁਣ ਸਿਰਫ ਫਿਲਮ ਹੀ ਨਹੀਂ, ਸਗੋਂ Diljit Dosanjh ਅਤੇ ਫਿਲਮ ਦੇ ਨਿਰਮਾਤਾ ਨੂੰ ਵੀ ਬੈਨ ਕਰਨ ਦੀ ਮੰਗ ਉੱਠ ਰਹੀ ਹੈ। Federation of Western India Cine Employees ਇੱਕ ਪ੍ਰੈਸ ਰਿਲੀਜ਼ ਜਾਰੀ ਕਰਦਿਆਂ Diljit Dosanjh, ਗੁਣਬੀਰ ਸਿੰਘ ਸਿੱਧੂ, ਮਨਮੋਹਨ ਸਿੱਧੂ ਅਤੇ ਡਾਇਰੈਕਟਰ ਅਮਰ ਹੁੰਦਲ ਖਿਲਾਫ ਸਖਤ ਨਿੰਦਾ ਜਤਾਈ ਹੈ ਅਤੇ ਦੋਸ਼ ਲਾਇਆ ਕਿ ਉਹਨਾਂ ਨੇ ਪਾਕਿਸਤਾਨੀ ਅਦਾਕਾਰਾ ਨੂੰ ਫਿਲਮ ਸਰਦਾਰ ਜੀ 3 ਵਿੱਚ ਲੈ ਕੇ ਰਾਸ਼ਟਰੀ ਭਾਵਨਾਵਾਂ ਦੀ ਉਲੰਘਣਾ ਕੀਤੀ ਹੈ। FWICE ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਜਾਣਕਾਰੀ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਵੀ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ Diljit Dosanjh ਦਾ ਪਾਸਪੋਰਟ ਤੁਰੰਤ ਰੱਦ ਕੀਤਾ ਜਾਵੇ ਅਤੇ ਉਹਨਾਂ ਦੀ ਭਾਰਤੀ ਨਾਗਰਿਕਤਾ ਵੀ ਖਤਮ ਕੀਤੀ ਜਾਵੇ। ਉਹਨਾਂ ਨੇ ਇਹ ਵੀ ਦੱਸਿਆ ਕਿ Hania Aamir ਨੇ ਭਾਰਤ ਦੇ ਵਿਰੁੱਧ, ਭਾਰਤੀ ਫੌਜ ਵਿਰੁੱਧ ਕਾਫੀ ਕੁਝ ਕਿਹਾ ਸੀ, ਜਦੋਂ ਭਾਰਤ ਨੇ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਸੀ। ਉਹਨਾਂ ਨੂੰ ਭਾਰਤੀ ਫਿਲਮ ਦੇ ਵਿੱਚ ਲੈਣਾ ਸ਼ਹੀਦਾਂ ਦੀ ਤੌਹੀਨ ਹੈ ਤੇ ਫੈਡਰੇਸ਼ਨ ਨੇ ਭਾਰਤ ਦੇ ਸਾਰੇ OTT platforms ਨੂੰ ਅਪੀਲ ਕੀਤੀ ਹੈ ਕਿ ਉਹ ਦਿਲਜੀਤ ਨਾਲ ਸਾਰੇ ਸਮਝੌਤੇ ਤੋੜ ਦੇਣ ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਫਿਊਚਰ ਦੇ ਵਿੱਚ Diljit Dosanjh ਦੇ ਨਾਲ ਕੋਈ ਵੀ ਕੰਮ ਨਾ ਕੀਤਾ ਜਾਵੇ। ਇੱਕ ਵਾਰ ਫਿਰ ਵਧੀਆਂ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦੀਆਂ ਮੁਸ਼ਕਿਲਾਂ। ਸਰਦਾਰ ਜੀ 3 ਫਿਲਮ ਨੂੰ ਬੰਦ ਕਰਾਉਣ ਦੀ ਉੱਠ ਰਹੀ ਹੈ ਮੰਗ। ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰ ਗਏ ਹਨ। ਉਹਨਾਂ ਦੀ ਆਉਣ ਵਾਲੀ ਫਿਲਮ ਸਰਦਾਰ ਜੀ 3 ਦੇ ਟ੍ਰੇਲਰ ਵਿੱਚ ਪਾਕਿਸਤਾਨੀ ਅਦਾਕਾਰਾ Hania Aamir ਦੀ ਭੂਮਿਕਾ ਦਿਖਾਈ ਦੇਣ ਤੋਂ ਬਾਅਦ ਫਿਲਮ ਨੂੰ ਬੈਨ ਕਰਨ ਦੀ ਮੰਗ ਜ਼ੋਰ ਫੜ ਰਹੀ ਹੈ। ਹੁਣ ਸਿਰਫ ਫਿਲਮ ਹੀ ਨਹੀਂ, ਸਗੋਂ Diljit Dosanjh ਅਤੇ ਫਿਲਮ ਦੇ ਨਿਰਮਾਤਾ ਨੂੰ ਵੀ ਬੈਨ ਕਰਨ ਦੀ ਮੰਗ ਉੱਠ ਰਹੀ ਹੈ। Federation of Western India Cine Employees ਇੱਕ ਪ੍ਰੈਸ ਰਿਲੀਜ਼ ਜਾਰੀ ਕਰਦਿਆਂ Diljit Dosanjh, ਗੁਣਬੀਰ ਸਿੰਘ ਸਿੱਧੂ, ਮਨਮੋਹਨ ਸਿੱਧੂ ਅਤੇ ਡਾਇਰੈਕਟਰ ਅਮਰ ਹੁੰਦਲ ਖਿਲਾਫ ਸਖਤ ਨਿੰਦਾ ਜਤਾਈ ਹੈ ਅਤੇ ਦੋਸ਼ ਲਾਇਆ ਕਿ ਉਹਨਾਂ ਨੇ ਪਾਕਿਸਤਾਨੀ ਅਦਾਕਾਰਾ ਨੂੰ ਫਿਲਮ ਸਰਦਾਰ ਜੀ 3 ਵਿੱਚ ਲੈ ਕੇ ਰਾਸ਼ਟਰੀ ਭਾਵਨਾਵਾਂ ਦੀ ਉਲੰਘਣਾ ਕੀਤੀ ਹੈ। FWICE ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਜਾਣਕਾਰੀ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਵੀ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ Diljit Dosanjh ਦਾ ਪਾਸਪੋਰਟ ਤੁਰੰਤ ਰੱਦ ਕੀਤਾ ਜਾਵੇ ਅਤੇ ਉਹਨਾਂ ਦੀ ਭਾਰਤੀ ਨਾਗਰਿਕਤਾ ਵੀ ਖਤਮ ਕੀਤੀ ਜਾਵੇ। ਉਹਨਾਂ ਨੇ ਇਹ ਵੀ ਦੱਸਿਆ ਕਿ Hania Aamir ਨੇ ਭਾਰਤ ਦੇ ਵਿਰੁੱਧ, ਭਾਰਤੀ ਫੌਜ ਵਿਰੁੱਧ ਕਾਫੀ ਕੁਝ ਕਿਹਾ ਸੀ ਜਦੋਂ ਭਾਰਤ ਨੇ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਸੀ। ਉਹਨਾਂ ਨੂੰ ਭਾਰਤੀ ਫਿਲਮ ਦੇ ਵਿੱਚ ਲੈਣਾ ਸ਼ਹੀਦਾਂ ਦੀ ਤੌਹੀਨ ਹੈ ਤੇ ਫੈਡਰੇਸ਼ਨ ਨੇ ਭਾਰਤ ਦੇ ਸਾਰੇ OTT platforms ਨੂੰ ਅਪੀਲ ਕੀਤੀ ਹੈ ਕਿ ਉਹ ਦਿਲਜੀਤ ਨਾਲ ਸਾਰੇ ਸਮਝੌਤੇ ਤੋੜ ਦੇਣ ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਫਿਊਚਰ ਦੇ ਵਿੱਚ Diljit Dosanjh ਦੇ ਨਾਲ ਕੋਈ ਵੀ ਕੰਮ ਨਾ ਕੀਤਾ ਜਾਵੇ। ਇੱਕ ਵਾਰ ਫਿਰ ਵਧੀਆਂ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦੀਆਂ ਮੁਸ਼ਕਲਾਂ। ਸਰਦਾਰ ਜੀ 3 ਫਿਲਮ ਨੂੰ ਬੰਦ ਕਰਾਉਣ ਦੀ ਉੱਠ ਰਹੀ ਹੈ ਮੰਗ। ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰ ਗਏ ਹਨ। ਉਹਨਾਂ ਦੀ ਆਉਣ ਵਾਲੀ ਫਿਲਮ ਸਰਦਾਰ ਜੀ 3 ਦੇ ਟ੍ਰੇਲਰ ਵਿੱਚ ਪਾਕਿਸਤਾਨੀ ਅਦਾਕਾਰਾ Hania Aamir ਦੀ ਭੂਮਿਕਾ ਦਿਖਾਈ ਦੇਣ ਤੋਂ ਬਾਅਦ ਫਿਲਮ ਨੂੰ ਬੈਨ ਕਰਨ ਦੀ ਮੰਗ ਜ਼ੋਰ ਫੜ ਰਹੀ ਹੈ। ਹੁਣ ਸਿਰਫ ਫਿਲਮ ਹੀ ਨਹੀਂ, ਸਗੋਂ Diljit Dosanjh ਅਤੇ ਫਿਲਮ ਦੇ ਨਿਰਮਾਤਾ ਨੂੰ ਵੀ ਬੈਨ ਕਰਨ ਦੀ ਮੰਗ ਉੱਠ ਰਹੀ ਹੈ। Federation of Western India Cine Employees ਇੱਕ ਪ੍ਰੈਸ ਰਿਲੀਜ਼ ਜਾਰੀ ਕਰਦਿਆਂ Diljit Dosanjh, ਗੁਣਬੀਰ ਸਿੰਘ ਸਿੱਧੂ, ਮਨਮੋਹਨ ਸਿੱਧੂ ਅਤੇ ਡਾਇਰੈਕਟਰ ਅਮਰ ਹੁੰਦਲ ਖਿਲਾਫ ਸਖਤ ਨਿੰਦਾ ਜਤਾਈ ਹੈ ਅਤੇ ਦੋਸ਼ ਲਾਇਆ ਕਿ ਉਹਨਾਂ ਨੇ ਪਾਕਿਸਤਾਨੀ ਅਦਾਕਾਰਾ ਨੂੰ ਫਿਲਮ ਸਰਦਾਰ ਜੀ 3 ਵਿੱਚ ਲੈ ਕੇ ਰਾਸ਼ਟਰੀ ਭਾਵਨਾਵਾਂ ਦੀ ਉਲੰਘਣਾ ਕੀਤੀ ਹੈ। FWICE ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਜਾਣਕਾਰੀ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਵੀ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ Diljit Dosanjh ਦਾ ਪਾਸਪੋਰਟ ਤੁਰੰਤ ਰੱਦ ਕੀਤਾ ਜਾਵੇ ਅਤੇ ਉਹਨਾਂ ਦੀ ਭਾਰਤੀ ਨਾਗਰਿਕਤਾ ਵੀ ਖਤਮ ਕੀਤੀ ਜਾਵੇ। ਉਹਨਾਂ ਨੇ ਇਹ ਵੀ ਦੱਸਿਆ ਕਿ Hania Aamir ਨੇ ਭਾਰਤ ਦੇ ਵਿਰੁੱਧ, ਭਾਰਤੀ ਫੌਜ ਵਿਰੁੱਧ ਕਾਫੀ ਕੁਝ ਕਿਹਾ ਸੀ ਜਦੋਂ ਭਾਰਤ ਨੇ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਸੀ। ਉਹਨਾਂ ਨੂੰ ਭਾਰਤੀ ਫਿਲਮ ਦੇ ਵਿੱਚ ਲੈਣਾ ਸ਼ਹੀਦਾਂ ਦੀ ਤੌਹੀਨ ਹੈ ਤੇ ਫੈਡਰੇਸ਼ਨ ਨੇ ਭਾਰਤ ਦੇ ਸਾਰੇ OTT platforms ਨੂੰ ਅਪੀਲ ਕੀਤੀ ਹੈ ਕਿ ਉਹ ਦਿਲਜੀਤ ਨਾਲ ਸਾਰੇ ਸਮਝੌਤੇ ਤੋੜ ਦੇਣ ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਫਿਊਚਰ ਦੇ ਵਿੱਚ Diljit Dosanjh ਦੇ ਨਾਲ ਕੋਈ ਵੀ ਕੰਮ ਨਾ ਕੀਤਾ ਜਾਵੇ।
ਇੱਕ ਵਾਰ ਫਿਰ ਵਧੀਆਂ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦੀਆਂ ਮੁਸ਼ਕਲਾਂ। ਸਰਦਾਰ ਜੀ 3 ਫਿਲਮ ਨੂੰ ਬੰਦ ਕਰਾਉਣ ਦੀ ਉੱਠ ਰਹੀ ਹੈ ਮੰਗ। ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰ ਗਏ ਹਨ। ਉਹਨਾਂ ਦੀ ਆਉਣ ਵਾਲੀ ਫਿਲਮ ਸਰਦਾਰ ਜੀ 3 ਦੇ ਟ੍ਰੇਲਰ ਵਿੱਚ ਪਾਕਿਸਤਾਨੀ ਅਦਾਕਾਰਾ Hania Aamir ਦੀ ਭੂਮਿਕਾ ਦਿਖਾਈ ਦੇਣ ਤੋਂ ਬਾਅਦ ਫਿਲਮ ਨੂੰ ਬੈਨ ਕਰਨ ਦੀ ਮੰਗ ਜ਼ੋਰ ਫੜ ਰਹੀ ਹੈ। ਹੁਣ ਸਿਰਫ ਫਿਲਮ ਹੀ ਨਹੀਂ, ਸਗੋਂ Diljit Dosanjh ਅਤੇ ਫਿਲਮ ਦੇ ਨਿਰਮਾਤਾ ਨੂੰ ਵੀ ਬੈਨ ਕਰਨ ਦੀ ਮੰਗ ਉੱਠ ਰਹੀ ਹੈ। Federation of Western India Cine Employees ਇੱਕ ਪ੍ਰੈਸ ਰਿਲੀਜ਼ ਜਾਰੀ ਕਰਦਿਆਂ Diljit Dosanjh, ਗੁਣਬੀਰ ਸਿੰਘ ਸਿੱਧੂ, ਮਨਮੋਹਨ ਸਿੱਧੂ ਅਤੇ ਡਾਇਰੈਕਟਰ ਅਮਰ ਹੁੰਦਲ ਖਿਲਾਫ ਸਖਤ ਨਿੰਦਾ ਜਤਾਈ ਹੈ ਅਤੇ ਦੋਸ਼ ਲਾਇਆ ਕਿ ਉਹਨਾਂ ਨੇ ਪਾਕਿਸਤਾਨੀ ਅਦਾਕਾਰਾ ਨੂੰ ਫਿਲਮ ਸਰਦਾਰ ਜੀ 3 ਵਿੱਚ ਲੈ ਕੇ ਰਾਸ਼ਟਰੀ ਭਾਵਨਾਵਾਂ ਦੀ ਉਲੰਘਣਾ ਕੀਤੀ ਹੈ। FWICE ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਜਾਣਕਾਰੀ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਵੀ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ Diljit Dosanjh ਦਾ ਪਾਸਪੋਰਟ ਤੁਰੰਤ ਰੱਦ ਕੀਤਾ ਜਾਵੇ ਅਤੇ ਉਹਨਾਂ ਦੀ ਭਾਰਤੀ ਨਾਗਰਿਕਤਾ ਵੀ ਖਤਮ ਕੀਤੀ ਜਾਵੇ। ਉਹਨਾਂ ਨੇ ਇਹ ਵੀ ਦੱਸਿਆ ਕਿ Hania Aamir ਨੇ ਭਾਰਤ ਦੇ ਵਿਰੁੱਧ, ਭਾਰਤੀ ਫੌਜ ਵਿਰੁੱਧ ਕਾਫੀ ਕੁਝ ਕਿਹਾ ਸੀ ਜਦੋਂ ਭਾਰਤ ਨੇ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਸੀ। ਉਹਨਾਂ ਨੂੰ ਭਾਰਤੀ ਫਿਲਮ ਦੇ ਵਿੱਚ ਲੈਣਾ ਸ਼ਹੀਦਾਂ ਦੀ ਤੌਹੀਨ ਹੈ ਤੇ ਫੈਡਰੇਸ਼ਨ ਨੇ ਭਾਰਤ ਦੇ ਸਾਰੇ OTT platforms ਨੂੰ ਅਪੀਲ ਕੀਤੀ ਹੈ ਕਿ ਉਹ ਦਿਲਜੀਤ ਨਾਲ ਸਾਰੇ ਸਮਝੌਤੇ ਤੋੜ ਦੇਣ ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਫਿਊਚਰ ਦੇ ਵਿੱਚ Diljit Dosanjh ਦੇ ਨਾਲ ਕੋਈ ਵੀ ਕੰਮ ਨਾ ਕੀਤਾ ਜਾਵੇ। ਇੱਕ ਵਾਰ ਫਿਰ ਵਧੀਆਂ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦੀਆਂ ਮੁਸ਼ਕਲਾਂ। ਸਰਦਾਰ ਜੀ 3 ਫਿਲਮ ਨੂੰ ਬੰਦ ਕਰਾਉਣ ਦੀ ਉੱਠ ਰਹੀ ਹੈ ਮੰਗ। ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰ ਗਏ ਹਨ। ਉਹਨਾਂ ਦੀ ਆਉਣ ਵਾਲੀ ਫਿਲਮ ਸਰਦਾਰ ਜੀ 3 ਦੇ ਟ੍ਰੇਲਰ ਵਿੱਚ ਪਾਕਿਸਤਾਨੀ ਅਦਾਕਾਰਾ Hania Aamir ਦੀ ਭੂਮਿਕਾ ਦਿਖਾਈ ਦੇਣ ਤੋਂ ਬਾਅਦ ਫਿਲਮ ਨੂੰ ਬੈਨ ਕਰਨ ਦੀ ਮੰਗ ਜ਼ੋਰ ਫੜ ਰਹੀ ਹੈ। ਹੁਣ ਸਿਰਫ ਫਿਲਮ ਹੀ ਨਹੀਂ, ਸਗੋਂ Diljit Dosanjh ਅਤੇ ਫਿਲਮ ਦੇ ਨਿਰਮਾਤਾ ਨੂੰ ਵੀ ਬੈਨ ਕਰਨ ਦੀ ਮੰਗ ਉੱਠ ਰਹੀ ਹੈ। Federation of Western India Cine Employees ਇੱਕ ਪ੍ਰੈਸ ਰਿਲੀਜ਼ ਜਾਰੀ ਕਰਦਿਆਂ Diljit Dosanjh, ਗੁਣਬੀਰ ਸਿੰਘ ਸਿੱਧੂ, ਮਨਮੋਹਨ ਸਿੱਧੂ ਅਤੇ ਡਾਇਰੈਕਟਰ ਅਮਰ ਹੁੰਦਲ ਖਿਲਾਫ ਸਖਤ ਨਿੰਦਾ ਜਤਾਈ ਹੈ ਅਤੇ ਦੋਸ਼ ਲਾਇਆ ਕਿ ਉਹਨਾਂ ਨੇ ਪਾਕਿਸਤਾਨੀ ਅਦਾਕਾਰਾ ਨੂੰ ਫਿਲਮ ਸਰਦਾਰ ਜੀ 3 ਵਿੱਚ ਲੈ ਕੇ ਰਾਸ਼ਟਰੀ ਭਾਵਨਾਵਾਂ ਦੀ ਉਲੰਘਣਾ ਕੀਤੀ ਹੈ। FWICE ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਜਾਣਕਾਰੀ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਵੀ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ Diljit Dosanjh ਦਾ ਪਾਸਪੋਰਟ ਤੁਰੰਤ ਰੱਦ ਕੀਤਾ ਜਾਵੇ ਅਤੇ ਉਹਨਾਂ ਦੀ ਭਾਰਤੀ ਨਾਗਰਿਕਤਾ ਵੀ ਖਤਮ ਕੀਤੀ ਜਾਵੇ। ਉਹਨਾਂ ਨੇ ਇਹ ਵੀ ਦੱਸਿਆ ਕਿ Hania Aamir ਨੇ ਭਾਰਤ ਦੇ ਵਿਰੁੱਧ, ਭਾਰਤੀ ਫੌਜ ਵਿਰੁੱਧ ਕਾਫੀ ਕੁਝ ਕਿਹਾ ਸੀ ਜਦੋਂ ਭਾਰਤ ਨੇ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਸੀ। ਉਹਨਾਂ ਨੂੰ ਭਾਰਤੀ ਫਿਲਮ ਦੇ ਵਿੱਚ ਲੈਣਾ ਸ਼ਹੀਦਾਂ ਦੀ ਤੌਹੀਨ ਹੈ ਤੇ ਫੈਡਰੇਸ਼ਨ ਨੇ ਭਾਰਤ ਦੇ ਸਾਰੇ OTT platforms ਨੂੰ ਅਪੀਲ ਕੀਤੀ ਹੈ ਕਿ ਉਹ ਦਿਲਜੀਤ ਨਾਲ ਸਾਰੇ ਸਮਝੌਤੇ ਤੋੜ ਦੇਣ ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਫਿਊਚਰ ਦੇ ਵਿੱਚ Diljit Dosanjh ਦੇ ਨਾਲ ਕੋਈ ਵੀ ਕੰਮ ਨਾ ਕੀਤਾ ਜਾਵੇ। ਇੱਕ ਵਾਰ ਫਿਰ ਵਧੀਆਂ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦੀਆਂ ਮੁਸ਼ਕਲਾਂ। ਸਰਦਾਰ ਜੀ 3 ਫਿਲਮ ਨੂੰ ਬੰਦ ਕਰਾਉਣ ਦੀ ਉੱਠ ਰਹੀ ਹੈ ਮੰਗ। ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰ ਗਏ ਹਨ। ਉਹਨਾਂ ਦੀ ਆਉਣ ਵਾਲੀ ਫਿਲਮ ਸਰਦਾਰ ਜੀ 3 ਦੇ ਟ੍ਰੇਲਰ ਵਿੱਚ ਪਾਕਿਸਤਾਨੀ ਅਦਾਕਾਰਾ Hania Aamir ਦੀ ਭੂਮਿਕਾ ਦਿਖਾਈ ਦੇਣ ਤੋਂ ਬਾਅਦ ਫਿਲਮ ਨੂੰ ਬੈਨ ਕਰਨ ਦੀ ਮੰਗ ਜ਼ੋਰ ਫੜ ਰਹੀ ਹੈ। ਹੁਣ ਸਿਰਫ ਫਿਲਮ ਹੀ ਨਹੀਂ, ਸਗੋਂ Diljit Dosanjh ਅਤੇ ਫਿਲਮ ਦੇ ਨਿਰਮਾਤਾ ਨੂੰ ਵੀ ਬੈਨ ਕਰਨ ਦੀ ਮੰਗ ਉੱਠ ਰਹੀ ਹੈ। Federation of Western India Cine Employees ਇੱਕ ਪ੍ਰੈਸ ਰਿਲੀਜ਼ ਜਾਰੀ ਕਰਦਿਆਂ Diljit Dosanjh, ਗੁਣਬੀਰ ਸਿੰਘ ਸਿੱਧੂ, ਮਨਮੋਹਨ ਸਿੱਧੂ ਅਤੇ ਡਾਇਰੈਕਟਰ ਅਮਰ ਹੁੰਦਲ ਖਿਲਾਫ ਸਖਤ ਨਿੰਦਾ ਜਤਾਈ ਹੈ ਅਤੇ ਦੋਸ਼ ਲਾਇਆ ਕਿ ਉਹਨਾਂ ਨੇ ਪਾਕਿਸਤਾਨੀ ਅਦਾਕਾਰਾ ਨੂੰ ਫਿਲਮ ਸਰਦਾਰ ਜੀ 3 ਵਿੱਚ ਲੈ ਕੇ ਰਾਸ਼ਟਰੀ ਭਾਵਨਾਵਾਂ ਦੀ ਉਲੰਘਣਾ ਕੀਤੀ ਹੈ। FWICE ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਜਾਣਕਾਰੀ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਵੀ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ Diljit Dosanjh ਦਾ ਪਾਸਪੋਰਟ ਤੁਰੰਤ ਰੱਦ ਕੀਤਾ ਜਾਵੇ ਅਤੇ ਉਹਨਾਂ ਦੀ ਭਾਰਤੀ ਨਾਗਰਿਕਤਾ ਵੀ ਖਤਮ ਕੀਤੀ ਜਾਵੇ। ਉਹਨਾਂ ਨੇ ਇਹ ਵੀ ਦੱਸਿਆ ਕਿ Hania Aamir ਨੇ ਭਾਰਤ ਦੇ ਵਿਰੁੱਧ, ਭਾਰਤੀ ਫੌਜ ਵਿਰੁੱਧ ਕਾਫੀ ਕੁਝ ਕਿਹਾ ਸੀ ਜਦੋਂ ਭਾਰਤ ਨੇ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਸੀ। ਉਹਨਾਂ ਨੂੰ ਭਾਰਤੀ ਫਿਲਮ ਦੇ ਵਿੱਚ ਲੈਣਾ ਸ਼ਹੀਦਾਂ ਦੀ ਤੌਹੀਨ ਹੈ ਤੇ ਫੈਡਰੇਸ਼ਨ ਨੇ ਭਾਰਤ ਦੇ ਸਾਰੇ OTT platforms ਨੂੰ ਅਪੀਲ ਕੀਤੀ ਹੈ ਕਿ ਉਹ ਦਿਲਜੀਤ ਨਾਲ ਸਾਰੇ ਸਮਝੌਤੇ ਤੋੜ ਦੇਣ ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਫਿਊਚਰ ਦੇ ਵਿੱਚ Diljit Dosanjh ਦੇ ਨਾਲ ਕੋਈ ਵੀ ਕੰਮ ਨਾ ਕੀਤਾ ਜਾਵੇ।
ਇੱਕ ਵਾਰ ਫਿਰ ਵਧੀਆਂ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦੀਆਂ ਮੁਸ਼ਕਲਾਂ। ਸਰਦਾਰ ਜੀ 3 ਫਿਲਮ ਨੂੰ ਬੰਦ ਕਰਾਉਣ ਦੀ ਉੱਠ ਰਹੀ ਹੈ ਮੰਗ। ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰ ਗਏ ਹਨ। ਉਹਨਾਂ ਦੀ ਆਉਣ ਵਾਲੀ ਫਿਲਮ ਸਰਦਾਰ ਜੀ 3 ਦੇ ਟ੍ਰੇਲਰ ਵਿੱਚ ਪਾਕਿਸਤਾਨੀ ਅਦਾਕਾਰਾ Hania Aamir ਦੀ ਭੂਮਿਕਾ ਦਿਖਾਈ ਦੇਣ ਤੋਂ ਬਾਅਦ ਫਿਲਮ ਨੂੰ ਬੈਨ ਕਰਨ ਦੀ ਮੰਗ ਜ਼ੋਰ ਫੜ ਰਹੀ ਹੈ। ਹੁਣ ਸਿਰਫ ਫਿਲਮ ਹੀ ਨਹੀਂ, ਸਗੋਂ Diljit Dosanjh ਅਤੇ ਫਿਲਮ ਦੇ ਨਿਰਮਾਤਾ ਨੂੰ ਵੀ ਬੈਨ ਕਰਨ ਦੀ ਮੰਗ ਉੱਠ ਰਹੀ ਹੈ। Federation of Western India Cine Employees ਇੱਕ ਪ੍ਰੈਸ ਰਿਲੀਜ਼ ਜਾਰੀ ਕਰਦਿਆਂ Diljit Dosanjh, ਗੁਰਬੀਰ ਸਿੰਘ ਸਿੱਧੂ, ਮਨਮੋਹਨ ਸਿੱਧੂ ਅਤੇ ਡਾਇਰੈਕਟਰ ਅਮਰ ਹੁੰਦਲ ਖਿਲਾਫ ਸਖਤ ਨਿੰਦਾ ਜਤਾਈ ਹੈ ਅਤੇ ਦੋਸ਼ ਲਾਇਆ ਕਿ ਉਹਨਾਂ ਨੇ ਪਾਕਿਸਤਾਨੀ ਅਦਾਕਾਰਾ ਨੂੰ ਫਿਲਮ ਸਰਦਾਰ ਜੀ 3 ਵਿੱਚ ਲੈ ਕੇ ਰਾਸ਼ਟਰੀ ਭਾਵਨਾਵਾਂ ਦੀ ਉਲੰਘਣਾ ਕੀਤੀ ਹੈ। FWICE ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਜਾਣਕਾਰੀ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਵੀ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ Diljit Dosanjh ਦਾ ਪਾਸਪੋਰਟ ਤੁਰੰਤ ਰੱਦ ਕੀਤਾ ਜਾਵੇ ਅਤੇ ਉਹਨਾਂ ਦੀ ਭਾਰਤੀ ਨਾਗਰਿਕਤਾ ਵੀ ਖਤਮ ਕੀਤੀ ਜਾਵੇ। ਉਹਨਾਂ ਨੇ ਇਹ ਵੀ ਦੱਸਿਆ ਕਿ Hania Aamir ਨੇ ਭਾਰਤ ਦੇ ਵਿਰੁੱਧ, ਭਾਰਤੀ ਫੌਜ ਵਿਰੁੱਧ ਕਾਫੀ ਕੁਝ ਕਿਹਾ ਸੀ ਜਦੋਂ ਭਾਰਤ ਨੇ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਸੀ। ਉਹਨਾਂ ਨੂੰ ਭਾਰਤੀ ਫਿਲਮ ਦੇ ਵਿੱਚ ਲੈਣਾ ਸ਼ਹੀਦਾਂ ਦੀ ਤੌਹੀਨ ਹੈ ਤੇ ਫੈਡਰੇਸ਼ਨ ਨੇ ਭਾਰਤ ਦੇ ਸਾਰੇ OTT platforms ਨੂੰ ਅਪੀਲ ਕੀਤੀ ਹੈ ਕਿ ਉਹ ਦਿਲਜੀਤ ਨਾਲ ਸਾਰੇ ਸਮਝੌਤੇ ਤੋੜ ਦੇਣ ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਫਿਊਚਰ ਦੇ ਵਿੱਚ Diljit Dosanjh ਦੇ ਨਾਲ ਕੋਈ ਵੀ ਕੰਮ ਨਾ ਕੀਤਾ ਜਾਵੇ। ਇੱਕ ਵਾਰ ਫਿਰ ਵਧੀਆਂ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦੀਆਂ ਮੁਸ਼ਕਲਾਂ। ਸਰਦਾਰ ਜੀ 3 ਫਿਲਮ ਨੂੰ ਬੰਦ ਕਰਾਉਣ ਦੀ ਉੱਠ ਰਹੀ ਹੈ ਮੰਗ। ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰ ਗਏ ਹਨ। ਉਹਨਾਂ ਦੀ ਆਉਣ ਵਾਲੀ ਫਿਲਮ ਸਰਦਾਰ ਜੀ 3 ਦੇ ਟ੍ਰੇਲਰ ਵਿੱਚ ਪਾਕਿਸਤਾਨੀ ਅਦਾਕਾਰਾ Hania Aamir ਦੀ ਭੂਮਿਕਾ ਦਿਖਾਈ ਦੇਣ ਤੋਂ ਬਾਅਦ ਫਿਲਮ ਨੂੰ ਬੈਨ ਕਰਨ ਦੀ ਮੰਗ ਜ਼ੋਰ ਫੜ ਰਹੀ ਹੈ। ਹੁਣ ਸਿਰਫ ਫਿਲਮ ਹੀ ਨਹੀਂ, ਸਗੋਂ Diljit Dosanjh ਅਤੇ ਫਿਲਮ ਦੇ ਨਿਰਮਾਤਾ ਨੂੰ ਵੀ ਬੈਨ ਕਰਨ ਦੀ ਮੰਗ ਉੱਠ ਰਹੀ ਹੈ। Federation of Western India Cine Employees ਇੱਕ ਪ੍ਰੈਸ ਰਿਲੀਜ਼ ਜਾਰੀ ਕਰਦਿਆਂ Diljit Dosanjh, ਗੁਰਬੀਰ ਸਿੰਘ ਸਿੱਧੂ, ਮਨਮੋਹਨ ਸਿੱਧੂ ਅਤੇ ਡਾਇਰੈਕਟਰ ਅਮਰ ਹੁੰਦਲ ਖਿਲਾਫ ਸਖਤ ਨਿੰਦਾ ਜਤਾਈ ਹੈ ਅਤੇ ਦੋਸ਼ ਲਾਇਆ ਕਿ ਉਹਨਾਂ ਨੇ ਪਾਕਿਸਤਾਨੀ ਅਦਾਕਾਰਾ ਨੂੰ ਫਿਲਮ ਸਰਦਾਰ ਜੀ 3 ਵਿੱਚ ਲੈ ਕੇ ਰਾਸ਼ਟਰੀ ਭਾਵਨਾਵਾਂ ਦੀ ਉਲੰਘਣਾ ਕੀਤੀ ਹੈ। FWICE ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਜਾਣਕਾਰੀ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਵੀ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ Diljit Dosanjh ਦਾ ਪਾਸਪੋਰਟ ਤੁਰੰਤ ਰੱਦ ਕੀਤਾ ਜਾਵੇ ਅਤੇ ਉਹਨਾਂ ਦੀ ਭਾਰਤੀ ਨਾਗਰਿਕਤਾ ਵੀ ਖਤਮ ਕੀਤੀ ਜਾਵੇ। ਉਹਨਾਂ ਨੇ ਇਹ ਵੀ ਦੱਸਿਆ ਕਿ Hania Aamir ਨੇ ਭਾਰਤ ਦੇ ਵਿਰੁੱਧ, ਭਾਰਤੀ ਫੌਜ ਵਿਰੁੱਧ ਕਾਫੀ ਕੁਝ ਕਿਹਾ ਸੀ ਜਦੋਂ ਭਾਰਤ ਨੇ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਸੀ। ਉਹਨਾਂ ਨੂੰ ਭਾਰਤੀ ਫਿਲਮ ਦੇ ਵਿੱਚ ਲੈਣਾ ਸ਼ਹੀਦਾਂ ਦੀ ਤੌਹੀਨ ਹੈ ਤੇ ਫੈਡਰੇਸ਼ਨ ਨੇ ਭਾਰਤ ਦੇ ਸਾਰੇ OTT platforms ਨੂੰ ਅਪੀਲ ਕੀਤੀ ਹੈ ਕਿ ਉਹ ਦਿਲਜੀਤ ਨਾਲ ਸਾਰੇ ਸਮਝੌਤੇ ਤੋੜ ਦੇਣ ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਫਿਊਚਰ ਦੇ ਵਿੱਚ Diljit Dosanjh ਦੇ ਨਾਲ ਕੋਈ ਵੀ ਕੰਮ ਨਾ ਕੀਤਾ ਜਾਵੇ।